ਇਹ ਪਹਿਲਾਂ ਬੰਦ ਕਰਤਾ ਸੀ ਇਸ ਨੇ ਖੂਹ, ਇਹ ਹੁਣ ਦੁਬਾਰੇ ਉਹ ਕਰਾਇਆ ਜੀ ਵਧੀਆ।
ਠੀਕ ਹੈ।
ਮੁੰਡਿਆਂ ਨੇ ਲਾ ਕੇ ਸਾਰੇ ਗੱਭਰੂਆਂ ਨੇ, ਹਾਂ, ਵਧੀਆ ਰੰਗ ਰੁੰਗ ਕਰਾਇਆ।
ਅੱਜ ਪਹੁੰਚ ਰਹੇ ਹਾਂ ਜੀ ਆਪਾਂ ਪਿੰਡ ਫਤਹਿਗੜ੍ਹ ਛੰਨਾ, ਜੋ ਸਮਾਣਾ ਤੋਂ ਲਗਭਗ 12 ਕਿਲੋਮੀਟਰ ਦੂਰ ਹੈ, ਸਮਾਣਾ ਭਵਾਨੀਗੜ੍ਹ ਰੋਡ ਤੇ। ਪਿੰਡ 'ਚ ਵੀ ਇੱਕ ਪ੍ਰਾਚੀਨ ਵੱਡਾ ਦਰਵਾਜ਼ਾ ਹੈ। ਦਰਵਾਜ਼ੇ ਨੂੰ ਵੀ ਦੇਖਾਂਗੇ ਆਪਾਂ। ਜਿਵੇਂ ਬਾਕੀ ਦਰਵਾਜ਼ੇ ਦੇਖੇ ਸੀ, ਉਸੇ ਲੜੀ ਦੇ ਤਹਿਤ ਇਹ ਦਰਵਾਜ਼ੇ ਬਾਰੇ ਵੀ ਜਾਣਕਾਰੀ ਲਵਾਂਗੇ। ਆਹ ਦਰਵਾਜ਼ਾ ਤੁਸੀਂ ਆਪ ਦੇਖ ਸਕਦੇ ਹੋ। ਦਰਵਾਜ਼ੇ ਦੇ ਨਾਲ ਹੀ ਇੱਕ ਪ੍ਰਾਚੀਨ ਖੂਹ ਹੈ ਜੀ ਮੇਰੇ ਖੱਬੇ ਪਾਸੇ। ਇਹਦੇ ਬਾਰੇ ਵੀ ਆਪਾਂ ਜਾਣਕਾਰੀ ਲਵਾਂਗੇ ਕਿਸੇ ਪਿੰਡ ਦੇ ਬਜ਼ੁਰਗ ਤੋਂ।
ਲਓ ਦੋਸਤੋ, ਮੈਂ ਸਨਕੀ ਘੁਮੱਕੜੀ। ਅੱਜ ਪਹੁੰਚੇ ਹਾਂ ਜੀ ਆਪਾਂ ਪਿੰਡ ਫਤਹਿਗੜ੍ਹ ਛੰਨਾ, ਜ਼ਿਲ੍ਹਾ ਪਟਿਆਲਾ, ਤੇ ਆਪਾਂ ਨੂੰ ਵੀ ਇੱਥੇ ਇੱਕ ਪ੍ਰਾਚੀਨ ਦਰਵਾਜ਼ਾ ਮਿਲਿਆ ਹੈ। ਆਓ ਦੇਖਦੇ ਹਾਂ ਦਰਵਾਜ਼ੇ ਨੂੰ, ਚੱਲਦੇ ਹਾਂ। ਜਿਵੇਂ ਕਿ ਆਪਾਂ ਪਿਛਲੇ ਦਰਵਾਜ਼ੇ ਦੇਖੇ, ਫਤਹਿਗੜ੍ਹ ਛੰਨਾ ਦਾ ਦਰਵਾਜ਼ਾ ਇਹ। ਆਪਾਂ ਪਹਿਲਾਂ ਦੇਖਿਆ ਢਕੜੱਬਾ, ਫਤਿਹ ਮਾਜਰੀ, ਕਲਬੁਰਛਾਂ, ਨਵਾਦਾਂ, ਕਾਹਨਗੜ੍ਹ, ਗਾਜੇਵਾਸ, ਬੰਮਣਾ, ਉਸੇ ਤਰ੍ਹਾਂ ਹੀ ਇੱਕ ਇਹ ਵੀ ਪ੍ਰਾਚੀਨ ਦਰਵਾਜ਼ਾ ਹੈ। ਦਰਵਾਜ਼ੇ ਦੀ ਲੁੱਕ ਦੇਖੋ, ਬਹੁਤ ਸੋਹਣੀ ਹੈ। ਕਰਤਾਰ ਸਿੰਘ ਸਰਾਭਾ ਜੀ, ਸ਼੍ਰੀ ਚੰਦਰ ਸ਼ੇਖਰ ਆਜ਼ਾਦ ਤੇ ਕਬੂਤਰਾਂ ਦੇ ਰੈਣ ਬਸੇਰੇ ਵੀ ਬਣਾਏ ਹੋਏ ਹਨ। ਤੇ ਇਸੇ ਤਰ੍ਹਾਂ ਬਹੁਤ ਸੋਹਣਾ ਰੰਗ ਰੋਗਨ ਕਰਿਆ ਹੋਇਆ ਹੈ। ਤੇ ਇੱਥੇ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਚਿੱਤਰ ਹੈ, ਜੋ ਭਗਤ ਧੰਨਾ ਜੀ, ਬਾਬਾ ਸਰੂਪ ਦਾਸ ਜੀ, ਇਹ ਸ਼ਾਇਦ ਪਿੰਡ ਦੇ ਲੋਕਲ ਸੰਤ ਹਨ, ਬਾਬਾ ਚਤਰਦਾਸ ਜੀ, ਸ਼ੇਰ ਮੁਹੰਮਦ ਖਾਨ, ਇਹਨਾਂ ਦਾ ਵੀ ਪੁਰਾਣਾ ਇਤਿਹਾਸ ਰਿਹਾ ਜੀ ਪੰਜਾਬ ਨਾਲ, ਗਿਆਨੀ ਦਿੱਤਾ ਸਿੰਘ ਜੀ, ਮਹਾਰਾਜਾ ਦਲੀਪ ਸਿੰਘ ਜੀ ਤੇ ਮਹਾਰਾਜਾ ਰਣਜੀਤ ਸਿੰਘ ਜੀ। ਤੇ ਆਪਾਂ ਹੁਣ ਦਰਵਾਜ਼ੇ ਤੋਂ ਬਾਹਰ ਵੀ ਚੱਲਦੇ ਹਾਂ ਤੇ ਬਾਹਰ ਇੱਕ ਬਹੁਤ ਸੋਹਣੀ ਲੋਕੇਸ਼ਨ ਹੈ ਜੀ। ਰੰਗ ਰੋਗਨ ਦੇਖੋ ਜੀ, ਬਹੁਤ ਸੋਹਣਾ। ਤੇ ਨਾਲ ਇੱਥੇ ਇੱਕ ਖੂਹ ਵੀ ਹੈ ਜੀ। ਤੇ ਆਪਾਂ ਦਰਵਾਜ਼ੇ ਦੇ ਬਾਹਰਲੇ ਪਾਸੋਂ ਵੀ ਦਿਖਾਵਾਂਗੇ। ਇਹ ਪਿਛਲਾ ਪਾਸਾ ਹੈ, ਸਤਨਾਮ ਵਾਹਿਗੁਰੂ ਲਿਖਿਆ ਹੈ। ਤੇ ਨਾਲ ਬਾਬਾ ਬੁੱਲ੍ਹੇ ਸ਼ਾਹ, ਸ਼ਹੀਦ ਸਤਵੰਤ ਸਿੰਘ ਜੀ, ਵਾਰਿਸ ਸ਼ਾਹ, ਸ਼ਹੀਦ ਕੇਹਰ ਸਿੰਘ ਜੀ ਲਿਖਿਆ ਜੀ, ਸਾਡਾ ਪਿੰਡ ਸਾਡੀ ਸ਼ਾਨ। ਤੇ ਪਿੰਡ ਦੇ ਨਾਲ ਇਹ ਦਰਵਾਜ਼ੇ ਦੇ ਨਾਲ ਬਿਲਕੁਲ ਇੱਕ ਖੂਹ ਬਣਾਇਆ ਹੈ ਜੀ, ਪੁਰਾਣਾ ਖੂਹ ਹੈ। ਖੂਹ ਵੀ ਦੇਖਦੇ ਹਾਂ ਜੀ ਆਪਾਂ। ਪ੍ਰਾਚੀਨ ਖੂਹ ਜਿਹਨੂੰ ਰੰਗ ਰੋਗਨ ਕਰਕੇ ਨਵੀਂ ਦਿੱਖ ਦੇ ਕੇ ਬਹੁਤ ਸੋਹਣਾ ਬਣਾਇਆ ਗਿਆ ਹੈ। ਬਾਲਟੀਆਂ ਵੀ ਟੰਗੀਆਂ ਗਈਆਂ ਨੇ ਪਾਣੀ ਭਰਨ ਦਾ, ਬਿਲਕੁਲ ਉਹੀ ਤਰ੍ਹਾਂ, ਉਸੇ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ ਹੈ। ਪੁਰਾਣਾ ਖੂਹ ਹੈ ਜੀ, ਜਿਹਨੂੰ ਹੁਣ ਇਹਦੇ 'ਚ ਪਾਣੀ ਤਾਂ ਨਹੀਂ ਹੈਗਾ, ਪਰ ਇਹਨੂੰ ਦੁਬਾਰਾ ਬਹੁਤ ਸੋਹਣੀ ਦਿੱਖ ਦੇ ਕੇ ਸੋਹਣਾ ਬਣਾਇਆ ਗਿਆ ਹੈ।
ਦਰਵਾਜ਼ਾ ਦੇਖ ਲਿਆ ਜੀ। ਦਰਵਾਜ਼ੇ ਦੇ ਇੱਕ 360 ਡਿਗਰੀ ਵਿਊ ਹੀ ਦੇਖੋ ਜੀ, ਸਲੋ ਮੋਸ਼ਨ 'ਚ ਹੈ ਜੀ। ਕਬੂਤਰ ਆਪਣੇ ਰੈਣ ਬਸੇਰਿਆਂ 'ਚੋਂ ਨਿਕਲ ਕੇ ਦਾਣਾ ਪਾਣੀ ਵਾਸਤੇ ਜਾ ਰਹੇ ਨੇ।
ਸਲੋ ਮੋਸ਼ਨ 'ਚ ਬਹੁਤ ਵਧੀਆ ਲੱਗ ਰਹੇ ਨੇ ਜੀ, ਹੌਲੀ ਹੌਲੀ ਉੱਡਦੇ। ਇੱਥੇ ਇਹਨਾਂ ਦੇ ਰੈਣ ਬਸੇਰੇ ਨੇ ਤੇ ਆਪਣੇ ਦਾਣਾ ਪਾਣੀ ਵਾਸਤੇ ਬਾਹਰ ਜਾਂਦੇ ਨੇ ਦਰਵਾਜ਼ੇ 'ਚੋਂ ਨਿਕਲ ਕੇ, ਮੀਂਹ ਬਰਸਾਤ ਤੋਂ ਇੱਥੇ ਬਚੇ ਰਹਿੰਦੇ ਨੇ। ਆਪਣੇ ਕੋਲ ਕੋਈ ਡਰੋਨ ਨਹੀਂ ਹੈ ਜੀ, ਬਗੈਰ ਡਰੋਨ ਤੋਂ ਸ਼ੂਟ ਕਰਿਆ ਜੀ ਇਹ 360 ਡਿਗਰੀ। ਇਹ ਨਾ ਕਿਸੇ ਮੋਬਾਈਲ ਨਾਲ ਹੁੰਦਾ ਹੈ, ਬਗੈਰ ਡਰੋਨ ਤੋਂ 360 ਡਿਗਰੀ ਕੈਮਰੇ ਨਾਲ ਸ਼ੋਟ ਲਿਆ ਜੀ। ਤੇ ਜਿਹੜੀ ਜਾਣਕਾਰੀ ਹੈ ਦਰਵਾਜ਼ੇ ਦੇ ਪਰਲੇ ਪਾਰ ਪਿੰਡ ਦੇ ਨਾਗਰਿਕਾਂ ਤੋਂ, ਉਹਨਾਂ ਤੋਂ ਵੀ ਲਵਾਂਗੇ, ਕਿਸੇ ਬਜ਼ੁਰਗ ਤੋਂ ਜੀ, ਜਿਹਨਾਂ ਨੂੰ ਜ਼ਿਆਦਾ ਜਾਣਕਾਰੀ ਹੋਊਗੀ।
ਆਪਾਂ ਦਰਵਾਜ਼ੇ ਦੇ ਦੂਸਰੇ ਪਾਸੇ ਆ ਗਏ ਜੀ ਤੇ ਇੱਥੇ ਆਪਾਂ ਖੂਹ ਬਾਰੇ ਵੀ ਤੇ ਪਿੰਡ ਦੇ ਨਾਗਰਿਕਾਂ ਤੋਂ ਆਪਾਂ ਜਾਣਕਾਰੀ ਵੀ ਲਵਾਂਗੇ।
ਆਪਾਂ ਆ ਗਏ ਦਰਵਾਜ਼ੇ ਦੇ ਬਾਹਰ 360 ਡਿਗਰੀ ਵਿਊ ਬਣਾਉਂਦੇ ਹੋਏ। ਤੇ ਆ ਬਾਹਰਲਾ ਪਾਸਾ ਵੀ ਦੇਖੋ ਤੁਸੀਂ ਵਿਊ, ਤੇ ਆਪਣੇ ਪਿੰਡ ਵਾਲਿਆਂ ਤੋਂ ਜਾਣਕਾਰੀ ਵੀ ਲੈਂਦੇ।
ਦਰਵਾਜ਼ਾ ਦੇਖੋ, ਪਿਛਲਾ ਪਾਸਾ।
ਦਰਵਾਜ਼ੇ ਦੇ ਨਾਲ ਪਤਾ ਲੱਗਿਆ ਇੱਕ ਸਾਹਮਣੇ ਆਪਾਂ ਨੂੰ ਦੂਰੋਂ ਇੱਕ ਹਵੇਲੀ ਵੀ ਦਿਖ ਰਹੀ ਹੈ, ਹਵੇਲੀ ਵੀ ਦੇਖਾਂਗੇ ਤੇ ਨਾਲ ਇੱਕ ਦਰਵਾਜ਼ਾ ਇੱਕ ਹੋਰ ਵੀ ਹੈ ਜੀ। ਇਹ ਵੀ ਪੁਰਾਣਾ ਦਰਵਾਜ਼ਾ ਹੈ ਜੀ, ਪੁਰਾਣੀ ਬਿਲਡਿੰਗ ਖੜੀ ਹੈ ਤੇ ਆਏ ਆ ਤਾਂ ਹੁਣ ਆਪਾਂ ਇਹ ਵੀ ਦਿਖਾ ਦਈਏ। ਪੁਰਾਣਾ ਦਰਵਾਜ਼ਾ, ਪਿੰਡਾਂ ਦੀ ਸ਼ਾਨ। ਆਹ ਦੇਖੋ ਜੀ, ਇਹ ਪੁਰਾਣਾ ਦਰਵਾਜ਼ਾ ਬਿਲਕੁਲ ਸੋਹਣੀ ਕੰਡੀਸ਼ਨ 'ਚ, ਰੰਗ ਰੋਗਨ ਹੋ ਕੇ ਵਧੀਆ ਹੋਇਆ ਵਾ। ਤੇ ਇਹ ਮੇਨ ਗੇਟ ਆ। ਤੇ ਹੁਣ ਆਪਾਂ ਪੁਰਾਣੇ ਬਜ਼ੁਰਗਾਂ ਤੋਂ ਦਰਵਾਜ਼ੇ ਬਾਰੇ ਜਾਣਕਾਰੀ ਵੀ ਲੈਂਦੇ ਆ।
150 ਸਾਲ ਦੇ ਵਾਂਗੂ ਲਾਓ ਜੀ।
ਪਹਿਲਾਂ ਦਾ ਨਾਮ ਦੱਸੋ ਜੀ, ਤੁਹਾਡਾ ਨਾਮ?
ਸੁਰਜਨ ਸਿੰਘ ਆ ਜੀ।
ਸੁਰਜਨ ਸਿੰਘ ਜੀ। ਪਿੰਡ ਕਿਹੜਾ ਆਪਣਾ ਜੀ ਇਹ?
ਹਾਂ ਜੀ। ਇਹ ਫਤਿਹਗੜ੍ਹ ਛੰਨਾ ਜੀ।
ਫਤਿਹਗੜ੍ਹ ਛੰਨਾ। ਬਾਬਾ ਜੀ,
ਬਾਜਰੇ ਹੁਣ ਦਰਬਾਰ ਵੀ ਕਹਿੰਦੇ ਨੇ ਜੀ।
ਆਹ ਦਰਵਾਜ਼ੇ ਬਾਰੇ ਸਾਨੂੰ ਜਾਣਕਾਰੀ ਦਿਓ ਜੀ।
ਇਹਦੀ ਪਹਿਲਾਂ ਲੱਕੜ ਦਾ ਉਹ ਲੱਗੇ ਸੀ ਪਏ ਹੋਏ ਤੇ ਉਦੋਂ ਬਾਅਦ ਫਿਰ ਲੈਂਟਰ ਪਾਤਾ ਜੀ।
ਅੱਛਾ ਜੀ,
ਸਾਡਾ ਲਾਣੇਦਾਰ ਹੁੰਦਾ ਸੀ, ਉਹਨੇ ਕਹਿ ਕੇ ਪਵਾਤਾ ਫਿਰ ਵੀ ਇਹ ਪਾਸ ਮਾਰੋ ਇਹਨੂੰ ਮਾੜਾ ਮੋਟਾ ਵੀ ਖਰਾਬ ਹੋ ਰਿਹਾ।
ਹਾਂਜੀ,
ਵਿੱਚ ਅਸੀਂ ਲੱਗ ਜਾਂਦੇ ਜਦੋਂ ਫਿਰ ਨਾਲ ਵੀ ਫਿਰ ਚੱਲੀ ਜਾਂਦਾ ਕੰਮ ਵਧੀਆ ਹੈ ਨਾ। ਫਿਰ ਲੋਕਾਂ ਨੇ ਸਾਥ ਵਧੀਆ ਦਿੱਤਾ,
ਤੇ ਪਿੰਡ ਦੇ ਸਾਂਝੇ ਨੇ ਕਰਾਇਆ ਜੀ।
ਕਿਸੇ ਨੇ ਸੀਮੈਂਟ ਹਾਂ, ਫਿਰ ਪਿੰਡ ਦੇ ਸਾਰੇ ਸਾਂਝੇ ਨੇ ਕਰਕੇ।
ਤੇ ਆਹ ਖੂਹ ਦਿਖ ਰਿਹਾ ਆਪਾਂ ਨੂੰ, ਖੂਹ ਇਹ ਵੀ ਪੁਰਾਣੀ ਹੈ ਜੀ।
ਹਾਂ, ਇਹ ਖੂਹ ਵੀ ਇਹ ਹੁਣ ਪਹਿਲਾਂ, ਹਾਂ, ਇਹ ਪਹਿਲਾਂ ਬੰਦ ਕਰਤਾ ਸੀ ਇਸ ਨੇ ਖੂਹ, ਇਹ ਹੁਣ ਦੁਬਾਰੇ ਉਹ ਕਰਾਇਆ ਜੀ ਵਧੀਆ।
ਠੀਕ ਹੈ ਜੀ,
ਮੁੰਡਿਆਂ ਨੇ ਲਾ ਕੇ ਸਾਰੇ ਗੱਭਰੂਆਂ ਨੇ, ਹਾਂ, ਵਧੀਆ ਰੰਗ ਰੁੰਗ ਕਰਾਇਆ ਫਿਰ ਵੀ ਵਧੀਆ ਕਰਾਓ ਕੰਮ ਹੈ ਨਾ ਵੀ ਹੋਰ ਵੀ।
ਠੀਕ ਹੈ।
ਹਾਂ ਹਾਂ ਜੀ, ਬਾਕੀ ਦਾ ਜੀ, ਹਾਂ ਵੀ ਉਹ ਪਹਿਲਾਂ ਸਮਾਧ ਵੀ ਬਾਬੇ ਦੀ ਅੜੀ ਸੀ ਸਦਾ ਇਹਦੀ ਉਹ ਪਰਾਂ, ਫਿਰ ਉਹ ਨਵੀਂ ਬਣਾਈ ਇਹ ਲਵੇ ਲਵੇ ਸਾਰੇ ਸੰਗਤ ਨੇ ਜੀ ਸਾਰੀ ਵਧੀਆ। ਮੈਂ ਹੁਣ ਹਨੂਮਾਨ ਦਾ ਮੰਦਿਰ ਬਣ ਰਿਹਾ ਜੀ ਇੱਥੇ ਲਵੇ, ਹੁਣ ਵੀ ਐਨ ਵਧੀਆ ਬਣਾਵਾਂਗੇ।
ਅੱਛਾ, ਇੱਕ ਆਪਾਂ ਪਿੰਡ ਸੀ ਪਿੰਡ ਫਤਿਹਗੜ੍ਹ ਛੰਨਾ, ਇੱਕ ਦਰਵਾਜ਼ਾ ਆਪਾਂ ਦੇਖਿਆ ਹੈ। ਇੱਕ ਦਰਵਾਜ਼ਾ ਆਪਣੇ ਸਾਹਮਣੇ ਹੋਰ ਹੈ, ਇਹ ਵੀ ਪੁਰਾਣਾ ਦਰਵਾਜ਼ਾ ਹੈ, ਇਹ ਉਹਦੇ ਨਾਲ ਵੀ ਪ੍ਰਾਚੀਨ ਦਰਵਾਜ਼ਾ ਹੈ। ਦਰਵਾਜ਼ੇ ਦੀ ਤੁਸੀਂ ਦੇਖੋ ਲੁੱਕ ਬਹੁਤ ਸੋਹਣੀ ਹੈ ਜੀ, ਰੰਗ ਰੋਗਨ ਹੋਇਆ ਵਾ, ਮੋਰ ਛਪੇ ਹੋਏ ਨੇ, ਇਹ 'ਚ ਕੁਛ ਬਿਕਰਮੀ ਲਿਖਿਆ ਹੋਇਆ ਹੈ ਜੀ। ਜੇ ਕੁਛ ਪੜ੍ਹਿਆ ਜਾਵੇ ਤਾਂ ਬਿਕਰਮੀ ਫੁੱਗਣ ਚਲੇ, ਕੁਛ ਫੱਗਣ ਚਲੇ ਹੈ, ਫੁੱਗਣ ਚਲੇ, ਕੁਛ ਐਸੇ ਲਿਖਿਆ ਹੋਇਆ। ਤੇ ਕਬੂਤਰਾਂ ਵਾਸਤੇ ਇੱਥੇ ਵੀ ਆਲ੍ਹਣੇ ਪਾਏ ਨੇ। ਜੋ ਇਹਦੀ ਛੱਤ ਹੈ ਗਾਡਰ ਬਾਲਿਆਂ ਵਾਲੀ ਹੈ ਪੁਰਾਣੀ, ਤੇ ਇਹਦਾ ਰੰਗ ਦੇਖ ਸਕਦੇ ਹੋ, ਪ੍ਰਾਚੀਨ ਕਾਲ ਵਾਲਾ ਰੰਗ ਹੈ ਜੀ, ਪੁਰਾਣਾ ਰੰਗ। ਚੂਨੇ ਦੀਆਂ ਕੰਧਾਂ ਦੇ ਉੱਤੇ ਪੁਰਾਣਾ ਰੰਗ, ਬਹੁਤ ਸੋਹਣਾ ਰੰਗ ਹੋਇਆ ਵਾ। ਸਤਿਗੁਰ ਭਗਰਥੀ ਗੁਰਬਾਣੀ, ਰਾਮਚੰਦਰ, ਲਛਮਣ, ਸੀਤਾ, ਹਨੂਮਾਨ, ਰਮਾਇਣ ਦੀਆਂ ਤੁਕਾਂ ਦੇ ਨਾਲ ਫੋਟੋਆਂ ਵੀ ਲੱਗੀਆਂ ਨੇ। ਗੁਰੂ ਗੋਬਿੰਦ ਸਿੰਘ ਜੀ ਤੇ ਘੋੜੇ ਦੇ ਸਵਾਰ ਨੇ ਤੇ ਪੰਜ ਪਿਆਰੇ ਨਾਲ ਨੇ ਜੀ। ਤੇ ਇੱਥੇ ਗੁਰੂ ਨਾਨਕ ਦੇਵ ਜੀ, ਮਰਦਾਨਾ ਜੀ, ਇਹ ਸਾਰੀਆਂ ਫੋਟੋਆਂ ਹੱਥ ਨਾਲ ਬਣੀਆਂ ਹੋਈਆਂ ਨੇ। ਬਹੁਤ ਪੁਰਾਣਾ, ਕੁਛ ਸ਼ਬਦ ਪੜ੍ਹੇ ਜਾ ਰਹੇ ਨੇ, ਕੁਛ ਨਹੀਂ ਪੜ੍ਹੇ ਜਾ ਰਹੇ। ਤਾਂ ਦਰਵਾਜ਼ੇ ਦੀ ਲੋਕੇਸ਼ਨ ਦੇਖੋ, ਬਹੁਤ ਸੋਹਣੀ ਹੈ ਜੀ। ਆਪਾਂ ਦਰਵਾਜ਼ੇ ਤੋਂ ਬਾਹਰ ਵੀ ਆਵਾਂਗੇ ਤਾਂ ਬਾਹਰੋਂ ਵੀ ਜ਼ਰੂਰ ਦਿਖਾਵਾਂਗੇ ਤੁਹਾਨੂੰ ਜੀ। ਇਹ ਦਰਵਾਜ਼ੇ ਦਾ ਪਿਛਲਾ ਪਾਸਾ ਤੇ ਇਹ ਪੌੜੀਆਂ ਉੱਪਰੋਂ ਚੜ੍ਹਦੀਆਂ ਨੇ, ਤਾੜ ਵਰ ਕਰਕੇ ਬੰਦ ਕਰੀ ਹੋਈ ਹੈ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਜੁੜੇ ਰਹੋ ਸਾਡੇ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰੋ, ਆਪਣੇ ਕਮੈਂਟ ਵਿੱਚ ਦੱਸੋ ਵੀਡੀਓ ਦੇ ਵਿੱਚ ਆਪਾਂ ਹੋਰ ਕੀ ਸੁਧਾਰ ਕਰ ਸਕਦੇ ਹਾਂ। ਧੰਨਵਾਦ।
ਤੇ ਇਹ ਸੀ ਜੀ ਪਿੰਡ ਫਤਿਹਗੜ੍ਹ ਛੰਨਾ ਦੇ ਦਰਵਾਜ਼ੇ। ਦੋਵੇਂ ਦਰਵਾਜ਼ੇ ਆਪਾਂ ਦੇਖ ਲਏ। ਇੱਕ ਵਾਰੀ ਬਾਈਕ 'ਤੇ ਆਪਾਂ ਇਹਦੀ ਫਿਰ ਹਵਾਈ ਦੌਰਾ ਕਰਾਂਗੇ ਜੀ, ਡਰੋਨ ਸ਼ਾਟ। ਗੇਟ ਦੇ ਆਪਾਂ ਆਰ ਪਾਰ ਥੋੜ੍ਹੀ ਦੂਰ ਤੱਕ ਗਲੀਆਂ ਵੀ ਦੇਖਾਂਗੇ, ਪਿੰਡ ਦੀਆਂ ਗਲੀਆਂ। ਕੁਛ ਕੁਛ ਮਕਾਨ ਪੁਰਾਣੇ ਵੀ ਖੜ੍ਹੇ ਨੇ, ਬਾਕੀ ਨਵੀਆਂ ਬਿਲਡਿੰਗਾਂ ਬਣ ਚੁੱਕੀਆਂ ਨੇ। ਤੇ ਗੇਟ ਤੁਸੀਂ ਦੇਖੋ, ਬਾਲਿਆਂ ਵਾਲੀਆਂ ਛੱਤਾਂ ਨੇ ਜੀ, ਬਾਲੇ ਗਾਡਰ ਵਾਲੀਆਂ। ਤੇ ਆਪਾਂ ਆ ਗਏ ਜੀ ਗੇਟ ਤੋਂ ਬਾਹਰ। ਹੁਣ ਆਪਾਂ ਚੱਲਦੇ ਹਾਂ ਜੀ ਆਪਣੇ ਸ਼ਹਿਰ ਵਾਲੇ ਪਾਸੇ। ਤੇ ਇਹ ਆ ਗਈ ਜੀ ਪਿੰਡ ਦੀ ਫਿਰਨੀ, ਪਿੰਡ ਦੀ ਬਾਹਰੀ ਸੜਕ। ਤੇ ਆਪਾਂ ਜਾਵਾਂਗੇ ਜੀ ਸਮਾਣਾ ਭਵਾਨੀਗੜ੍ਹ ਹਾਈਵੇ ਵਾਲੇ ਪਾਸੇ।
ਆਪਾਂ ਕਿਸੇ ਨਵੀਂ ਵੀਡੀਓ ਵਿੱਚ
ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ।